भाई साहब, आप देख रहे हैं, I am visiting the people, uh, those affected areas. I am talking to the people, I am talking to the kisan, I am talking to the general public. They are giving the feedback they need is wherever the affected area. The government also taking uh, the damage uh, assessment is they started today to this area, uh, damage assessments, and also the people need a permanent solution. Where last village I visited, they need a bridge, they need a bridge to the permanent solution, they come to the main road. Like that, here also the uh, uh, strengthen of the two side uh, um, uh, uh, rivers is channelized.
Embankment of the river.
If the channelized uh, goes and if the regularization of the sands and all, the problem will not come. People are telling that. So the uh, we will submit our report to the government and government will take necessary measures.
Before your
ਹਾਂਜੀ।
ਅੱਜ ਸਾਡੇ ਪਿੰਡ ਹਰੀਵਾਲ ਮਹਿੰਦਲੀ ਕਲਾਂ ਵਿਖੇ ਗੱਜਪੁਰ, ਚੰਦਪੁਰ ਸਾਰਾ ਪਿੰਡਾਂ ਦਾ ਮੌਕਾ ਦੇਖਿਆ। ਕੇਂਦਰੀ ਮੰਤਰੀ ਆਏ ਤੇ ਭਾਰਤ ਸਰਕਾਰ ਦੇ, ਤੇ ਉਹਨਾਂ ਨੇ ਸਾਡੇ ਜਿਹੜਾ ਸਤਲੁਜ ਨਾਲ ਤੇ ਲੰਘਦਾ ਹੈ ਉਹਦਾ ਵੀ ਮ, ਜਾਇਜ਼ਾ ਦੇਖਿਆ, ਤੇ ਸਾਰੇ ਸਾਡੇ ਲੋਕਾਂ ਨੂੰ ਆਸ਼ਵਾਸਨ ਦਵਾਏ ਗਏ ਆ ਵੀ ਜਿਹੜਾ ਚੈਨਲਾਈਜ਼ ਹੈ, ਕਿਉਂਕਿ ਸਾਡੇ ਸੱਤ ਅੱਠ ਪਿੰਡਾਂ ਦੀ ਆਵਾਜ਼ ਇਹੀ ਸੀ ਕਿ ਜਿਹੜਾ ਸਾਡਾ ਇਹ ਚੈਨਲਾਈਜ਼ ਕੀਤਾ ਜਾਵੇ। ਸੋ ਮੰਤਰੀ ਸਾਹਿਬ ਕਹਿ ਗਏ ਵੀ ਅਸੀਂ ਜ਼ਰੂਰ ਜ਼ਰੂਰ ਇਹ ਜਿਹੜੀ ਤੁਹਾਡੀ ਪ੍ਰਧਾਨ ਮੰਤਰੀ ਸਾਹਿਬ ਤੱਕ ਗੱਲ ਪਹੁੰਚਾ ਕੇ ਤੇ ਚੈਨਲਾਈਜ਼ ਕਰਾਵਾਂਗੇ ਜ਼ਰੂਰ। ਬਾਕੀ ਜਿਹੜਾ ਨੁਕਸਾਨ ਫਸਲਾਂ ਦਾ ਹੋਇਆ, ਉਹ ਵੀ ਕਹਿੰਦੇ ਸੌ ਪਰਸੈਂਟ ਅਸੀਂ ਕਰਾਉਣ ਦੀ ਪਾਬੰਦ ਹੋਵਾਂਗੇ। ਤੇ ਲੋਕ ਵੀ ਬੜੇ ਉੱਥੇ ਗਏ, ਇਕੱਠੇ ਹੋਏ ਆ। ਲੋਕਾਂ ਨੇ ਵੀ ਇਹੀ ਸਾਰਿਆਂ ਨੇ ਸੱਤ ਅੱਠ ਪਿੰਡ ਤੇ ਗੱਜਪੁਰ, ਚੰਦਪੁਰ, ਸ਼ਾਹਪੁਰ, ਹਰੀਵਾਲ, ਮਹਿੰਦਲੀ ਕਲਾਂ ਨੇ ਇਹੀ ਮੰਗ ਰੱਖੀ ਵੀ ਸਾਡਾ ਜਿਹੜਾ ਚੈਨਲਾਈਜ਼ ਕੀਤਾ ਜਾਵੇ। ਇਹੀ ਲੋਕਾਂ ਦੀ ਜਿਹੜੀ ਮੁੱਖ ਮੰਗ ਹੈ।
ਸਿੰਘ ਲੰਬੜਦਾਰ ਚੰਦਪੁਰ ਵੇਲਾ ਜੀ।
ਅਹ ਕੀ ਮੰਗ ਸੀਗੀ ਇੱਥੇ? ਮੰਤਰੀ ਸਾਹਿਬ ਨੂੰ ਦੱਸਿਆ ਕੀ ਉਹਨਾਂ ਨੇ?
ਸਾਡੀ ਮੰਗ ਸੀ ਜੀ, ਆਹ ਜੋ ਦਰਿਆ ਦੀ ਮਾਰ ਹਰ ਸਾਲ ਹੀ ਸਾਡੇ ਪਿੰਡਾਂ ਤੇ ਤਕਰੀਬਨ ਚੰਦਪੁਰ ਵੇਲਾ, ਹਰੀਵਾਲ, ਮਹਿੰਦਲੀ, ਗੱਜਪੁਰ ਤੇ ਬੁਰਜ ਇਹਨਾਂ ਨੂੰ ਪੈਂਦੀ ਹੈ। ਅੱਜ ਮੰਤਰੀ ਸਾਹਿਬ ਨੇ ਬਹੁਤ ਵੱਡੀ ਸਾਡੀ ਮੰਗ ਨੂੰ ਮੰਨਿਆ ਵੀ ਇੱਥੇ ਸਟੱਡ ਆਪਾਂ ਲਾਵਾਂਗੇ, ਪਰ ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ, ਇਹ ਸਟੱਡ ਲੱਗਣ ਦੇ ਨਾਲ ਸੌ ਪਰਸੈਂਟ ਪਾਣੀ ਸਾਡੇ ਚੰਦਪੁਰ ਵੇਲਾ ਵਿਖੇ ਪੈ ਜਾਂਦਾ। ਉੱਥੇ ਤੇ ਦੋ ਪੁਆਇੰਟ ਐਜੇ ਨੇ, ਸਾਡਾ ਜੋ ਪੁਲ ਹੈ ਉਹ ਵੀ ਡਿਸਕਨੈਕਟ ਹੋ ਜਾਣਾ ਤੇ ਚੰਦਪੁਰ ਵੇਲੇ ਵਿੱਚ ਪਾਣੀ ਵੜ ਜਾਣਾ। ਸੋ ਇਹਨੂੰ ਪੈਰਲਲ ਰੱਖ ਕੇ ਇੱਧਰ ਵੀ ਸਟੱਡ ਲਾਏ ਜਾਣ ਤੇ ਉੱਧਰ ਵੀ ਦੀਵਾਰ ਵਾਲਾਂ ਲਾਏ ਜਾਣ, ਤਾਂ ਕਿ ਉੱਧਰ ਦੇ ਪਿੰਡਾਂ ਦਾ ਨੁਕਸਾਨ ਵੀ ਨਾ ਹੋਵੇ ਤੇ ਇੱਧਰ ਦੀ ਵੀ ਨਾ ਹੋਵੇ। ਅਸੀਂ ਪੁਰਜੋਰ ਤੋਂ ਵੈਸੇ ਇਹੀ ਅਪੀਲ ਕਰਦੇ ਹਾਂ ਕਿ ਇਸ ਪਿੰਡ ਨੂੰ ਇਹ ਬੁਰਜ ਤੋਂ ਲੈ ਕੇ ਤਕਰੀਬਨ ਸ਼ਾਹਪੁਰ ਵੇਲੇ ਤੱਕ ਇਹਨੂੰ ਚੈਨਲਾਈਜ਼ ਕੀਤਾ ਜਾਵੇ। ਸਾਡੀਆਂ ਲੱਖਾਂ ਹੀ ਏਕੜ ਜ਼ਮੀਨ ਬਚ ਸਕਦੀ ਹੈ। ਸਾਡਾ ਪਿੰਡ ਪਹਿਲਾਂ ਹੀ ਦਿਹਾਤੀ ਹੋਣ ਦੇ ਨਾਤੇ ਇਹ ਮਾਰ ਝੱਲਦਾ ਆ ਰਿਹਾ। ਇਹ ਦੋ ਹਜ਼ਾਰ ਉੱਨੀ ਸੌ ਅਠਾਸੀ ਤੋਂ, ਉਹ ਤੋਂ ਪਹਿਲਾਂ ਉੱਨੀ ਸੌ ਸੰਤਾਲੀ, ਫਿਰ ਦੋ ਹਜ਼ਾਰ ਦੇ ਵਿੱਚ, ਫਿਰ ਉੱਨੀ, ਫਿਰ ਦੋ ਹਜ਼ਾਰ ਤੇਈ, ਮਸਾਂ ਹੀ ਪਿੰਡ ਨੇ ਥੋੜ੍ਹਾ ਜਿਹਾ ਇੰਪਰੂਵ ਕੀਤਾ ਸੀ, ਪਰ ਹੁਣ ਤਾਂ ਤਹਿਸ ਨਹਿਸ ਕਰ ਦਿੱਤਾ ਹੈ। ਸੋ ਸਾਡੀ ਇਹੀ ਮੰਗ ਹੈ ਕੇਂਦਰੀ ਮੰਤਰੀ ਤੇ ਸਾਡੀ ਸਰਕਾਰ ਨੂੰ ਕਿ ਇਹਨੂੰ ਚੈਨਲਾਈਜ਼ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਜੀ ਅੱਜ ਮੰਤਰੀ ਸਾਹਿਬ ਆਏ, ਮਨੋਰੰਜਨ ਸਾਹਿਬ, ਸੈਂਟਰ ਮਿਨਿਸਟਰ ਮੰਤਰੀ, ਤਾਂ ਉਹਨਾਂ ਨੇ ਅੱਜ ਦੌਰਾ ਕੀਤਾ ਸਤਲੁਜ ਦੇ ਸਾਡੇ ਦਰਿਆਵਾਂ ਦਾ। ਤਾਂ ਸਾਡੇ ਪੂਰੇ ਪਿੰਡਾਂ ਦੇ ਗੱਜਪੁਰ, ਚੰਦਪੁਰ, ਹਰੀਵਾਲ, ਸ਼ਾਹਪੁਰ ਸਾਰਿਆਂ ਨੇ ਆਪਣੀਆਂ ਆਪਣੀਆਂ ਦਰਖਾਸਤਾਂ ਦਿੱਤੀਆਂ ਅੱਜ, ਤਾਂ ਜੋ ਜੇ ਸਾਡਾ ਸਤਲੁਜ ਦਰਿਆ ਹੈ ਇਹਨੂੰ ਚੈਨਲਾਈਜ਼ ਕੀਤਾ ਜਾਵੇ। ਹਰ ਸਾਲ ਅਸੀਂ ਇਹਨਾਂ ਦਰਿਆਵਾਂ ਕਰਕੇ ਹੀ ਨੁਕਸਾਨ ਹੁੰਦਾ ਜੀ, ਜ਼ਮੀਨਾਂ ਹੜ੍ਹ ਜਾਂਦੀਆਂ ਸਾਡੀਆਂ, ਹਰ ਸਾਲ ਫਸਲ ਬਰਬਾਦ ਹੋ ਜਾਂਦੀ ਜੀ, ਡੰਗਰ ਪਸ਼ੂ ਦਾ ਨੁਕਸਾਨ ਹੁੰਦਾ। ਇਸੀ ਕਰਕੇ ਅੱਜ ਸਾਰੀਆਂ ਪੰਚਾਇਤਾਂ ਨੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਜੀ ਵੀ ਜੋ ਸਾਡੀ ਇਹ ਦਰਿਆ ਹੈ ਇਹਨੂੰ ਸੈਂਟਰਲਾਈਜ਼ ਕੀਤਾ ਜਾਵੇ।
ਆਪਣੀ ਕੀ ਮੰਗ ਸੀ, ਮੰਤਰੀ ਸਾਹਿਬ ਨੇ ਕੀ ਕਿਹਾ ਜੀ?
ਸਾਡੀ ਮੰਗ ਸਭ ਤੋਂ ਵੱਡੀ ਇਹੀ ਹੈ ਜੀ, ਜਿਹੜਾ ਇਹ ਦਰਿਆ ਹੈ ਅਨੰਦਪੁਰ ਸਾਹਿਬ ਤੋਂ ਜਿੱਦਾਂ ਲੋਧੀਪੁਰ ਤੋਂ ਲੈ ਕੇ ਹਰੀਵਾਲ, ਚੰਦਪੁਰ, ਗੱਜਪੁਰ, ਫਿਰ ਥੱਲੇ ਸ਼ਾਹਪੁਰ ਪੈਂਦਾ, ਇਹਨੂੰ ਪੂਰਾ ਚੈਨਲਾਈਜ਼ ਕੀਤਾ ਜਾਵੇ, ਜਿਹਦੇ ਨਾਲ ਦੋਨਾਂ ਪਾਸੇ ਦੀਆਂ ਜ਼ਮੀਨਾਂ ਮਤਲਬ ਹੜ੍ਹਾਂ ਤੋਂ ਬਚਾਅ ਹੋ ਸਕੇ। ਇਸ ਸਾਲ ਤਾਂ ਮਤਲਬ ਇੰਨੀ ਤਬਾਹੀ ਹੋਈ ਕਿ ਲੋਕਾਂ ਦੀ ਮਤਲਬ ਸੈਂਕੜੇ ਏਕੜ ਜ਼ਮੀਨ ਹੜ੍ਹ ਗਈ। ਬੂਟੇ ਲਾਏ ਸੀ ਪਾਪੂਲਰ ਦੇ, ਉਹ ਵੀ ਬਹੁਤ ਨੁਕਸਾਨ ਹੋਇਆ। ਸਭ ਤੋਂ ਵੱਡੀ ਮੰਗ ਇਹੀ ਹੈ ਸਾਡੇ ਪਿੰਡਾਂ ਦੀ ਕਿ ਇਹਨੂੰ ਚੈਨਲਾਈਜ਼ ਕੀਤਾ ਜਾਵੇ।
ਮੰਤਰੀ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ ਜੀ?
ਹੁਣ ਮੰਤਰੀ ਸਾਹਿਬ ਤਾਂ ਆਸ਼ਵਾਸਨ ਦੇ ਗਏ, ਕਹਿੰਦੇ ਅਸੀਂ ਕਰਾਂਗੇ ਜੀ, ਛੇਤੀ ਤੋਂ ਛੇਤੀ ਜੋ ਸਾਡੇ ਤੋਂ ਹੋ ਸਕਿਆ ਅਸੀਂ ਕਰਾਂਗੇ। ਚਲੋ ਦੇਖੋ, ਅੱਜ ਤੱਕ ਸਾਰੇ ਆਸ਼ਵਾਸਨ ਤਾਂ ਬਹੁਤ ਮਿਲੇ ਜੀ, ਹੁਣ ਚਲੋ ਇਹ ਵੀ ਦੇਖ ਲੈਂਦੇ ਹਾਂ ਕੀ ਹੁੰਦਾ ਜੀ।
ਪਿੰਡ ਚੰਦਪੁਰ ਬੇਲਾ ਤੋਂ ਸਰਦਾਰ ਜੋਗਾ ਸਿੰਘ ਬੋਲ ਰਿਹਾ ਹੈ। ਕਿਉਂਕਿ ਸਾਡੇ ਜਿਹੜੇ ਇਲਾਕੇ ਦੀ ਤਰਾਸਦੀ ਹੈ, ਇਹ ਇਹ ਹੈ ਕਿ ਸਤਲੁਜ ਦਰਿਆ ਨੇ ਤਕਰੀਬਨ ਹਰੀਵਾਲ, ਚੰਦਪੁਰ, ਗੱਜਪੁਰ, ਸ਼ਾਹਪੁਰ ਦੀ ਜਿੰਨੀ ਜ਼ਮੀਨ ਤਕਰੀਬਨ ਦੋ ਢਾਈ ਸੌ ਕਿੱਲਾ ਜੋ ਰੁੜ ਚੁੱਕਿਆ ਹੈ, ਬਿਲਕੁਲ ਉਹਦਾ ਦਰਿਆ ਬਣ ਚੁੱਕਿਆ ਹੈ। ਸਾਡੀ ਤਾਂ ਇਹੀ ਬੇਨਤੀ ਹੈ ਕਿ ਇਹਨੂੰ ਚੈਨਲਾਈਜ਼ ਡਰੇਨ ਸਿਸਟਮ ਬਣਾਇਆ ਜਾਵੇ, ਤਾਂ ਜੋ ਜਿਹੜੇ ਆਏ ਸਾਲ ਬੰਨ੍ਹ ਲੱਗਦੇ ਉਹ ਖਨਨ ਕਰਕੇ ਵੀ, ਜਿਹੜੀ ਇੱਥੇ ਖਨਨ ਹੁੰਦੀ ਉਹਦੇ ਕਰਕੇ ਵੀ, ਕਿਉਂਕਿ ਮਾਈਨਿੰਗ ਕਰਕੇ ਡੀਸਿਲਟਿੰਗ ਦੇ ਨਾਂ ਤੇ ਮਾਈਨਿੰਗ ਬੜੀ ਜ਼ਬਰਦਸਤ ਹੋਈ, ਤਾਂ ਜੋ ਲੋਕਾਂ ਦਾ ਜਿਹੜਾ ਮੂੰਹ ਦੀ ਬੁਰਕੀ ਹੈ, ਰੋਟੀ ਪਾਣੀ ਜੋ ਉਹ ਬੰਦ ਹੋ- ਉਸ ਕਰਕੇ ਹੋਇਆ, ਜ਼ਮੀਨ ਤਾਂ ਹੜੀ ਮਾਈਨਿੰਗ ਕਰਕੇ। ਸਾਡੀ ਤਾਂ ਇਹੀ ਪੁਰਜੋਰ ਮੰਗ ਹੈ ਕਿ ਭਾਈ ਇਹ ਚੈਨਲਾਈਜ਼ ਕੀਤਾ ਜਾਵੇ, ਡਰੇਨ ਸਿਸਟਮ ਚ ਬਣਾਇਆ ਜਾਵੇ ਨੰਗਲ ਤੋਂ ਲੈ ਕੇ, ਕਿਉਂਕਿ ਜਿੰਨੇ ਵੀ ਪਿੰਡ ਹੈ ਇੱਥੋਂ ਨੰਗਲ ਤੱਕ ਉਹ ਸਭ ਧਿਆਨੀ ਬੇਲਾ ਲਾ ਲਓ, ਕਿੰਨੀਆਂ ਖਬਰਾਂ ਉਹਦੀਆਂ ਆ ਰਹੀਆਂ, ਉਹ ਵੀ ਬਹੁਤ ਨੁਕਸਾਨ ਹੋਇਆ, ਕੋਠੀਆਂ ਹੜ੍ਹ ਗਈਆਂ ਲੋਕਾਂ ਦੀਆਂ।
ਅੱਜ ਕਿਹੜੇ ਮੰਤਰੀ ਆਏ ਤੇ?
ਇਹ ਅੱਜ ਅੱਜ ਇੱਥੋਂ ਕੇਂਦਰੀ ਮੰਤਰੀ ਸੈਂਟਰ ਤੋਂ ਆ ਕੇ ਚਲੇ ਗਏ, ਉਹਨਾਂ ਨੇ ਸਾਰੇ ਲੋਕਾਂ ਦੀ ਅਹ ਜੋ ਹੈ ਗੱਲਬਾਤ ਸੁਣੀ, ਉਹਨਾਂ ਨੂੰ ਅਸੀਂ ਮੈਮੋਰੰਡਮ ਵੀ ਦਿੱਤੇ ਕਿ ਸਾਡੇ ਚੈਨਲਾਈਜ਼ ਕੀਤਾ ਜਾਵੇ। ਸੋ ਇੰਨਾ ਕਹਿੰਦਾ ਹੋਇਆ ਤਾਂ ਨੁਕਸਾਨ ਜੀ ਸੌ ਪਰਸੈਂਟ ਹੈ, ਸੌ ਪਰਸੈਂਟ ਨੁਕਸਾਨ ਹੈ ਮੱਕੀ ਦਾ, ਝੋਨੇ ਦਾ, ਜ਼ਮੀਨਾਂ ਰੁੜ ਗਈਆਂ।
ਫਸਲਾਂ ਦਾ ਨੁਕਸਾਨ ਹੋਇਆ ਜੀ।
ਤੇ ਹੁਣ ਤਾਂ ਕੋਈ ਇਹੀ ਹੈ, ਪ੍ਰਮਾਤਮਾ ਅੱਗੇ ਬੇਨਤੀ ਹੈ ਕਿ ਪਾਣੀ ਨੂੰ ਘਟਾਇਆ ਜਾਵੇ, ਮੀਂਹ ਵੀ ਘੱਟ ਪਵੇ ਤਾਂ ਅਸੀਂ ਬਚ ਸਕਦੇ।
ਕਿੰਨੇ ਕੁ ਆਸਮੰਦ ਹੋ ਮੰਤਰੀ ਸਾਹਿਬ ਦੀ ਫੇਰੀ ਜਿਹੜੀ ਹੋਈ ਉਹ ਤੋਂ ਬਾਅਦ?
ਉਹਦਾ ਇਸ ਤਰ੍ਹਾਂ ਨਾ ਜੀ, ਕੋਈ ਵੀ ਜਿਹੜੀਆਂ ਸਰਕਾਰਾਂ ਏ, ਜੇ ਇਹ ਲੋਕਾਂ ਦੀ ਸਾਰ ਨਾ ਲੈਣ, ਮੇਰੀ ਤਾਂ ਇਹ ਸੋਚ ਹੈ, ਕਿਉਂਕਿ ਬਣਾਉਣ ਵਾਲੇ ਇਹਨਾਂ ਨੂੰ ਪਬਲਿਕ ਹੀ ਹੈ, ਵੋਟਾਂ ਵੀ ਪਬਲਿਕ ਤੋਂ ਲੈਣੀਆਂ। ਜੇ ਲੋਕਾਂ ਦੇ ਕੰਮ ਹੋਣਗੇ ਤਾਂ ਉਹ ਮਗਰ ਲੱਗਣਗੇ। ਕੋਈ ਪਾਰਟੀ ਨਹੀਂ ਦੇਖਦਾ, ਚਾਹੇ ਉਹ ਬੀਜੇਪੀ ਦਾ ਹੈ, ਚਾਹੇ ਅਕਾਲੀ ਹੈ, ਚਾਹੇ ਕਾਂਗਰਸ ਹੈ, ਚਾਹੇ ਆਮ ਆਦਮੀ ਹੈ। ਜਿਹਨੇ ਕੰਮ ਕਰ ਲਿਆ ਉਹ ਅੱਗੇ ਚੱਲ ਜੂਗਾ, ਨਹੀਂ ਤਾਂ ਫਿਰ ਲੋਕਾਂ 'ਚ ਹੁਣ ਮੀਡੀਆ ਯੁੱਗ ਹੈ, ਪਤਾ ਇੱਕ ਇੱਕ ਸਕਿੰਟ ਦਾ ਪਤਾ ਲੱਗਦਾ ਕਿ ਕਿੱਥੇ ਕਿਆ ਹੋ ਗਿਆ, ਕਿਹੜਾ ਕਿਆ ਦੇ ਗਿਆ। ਸੋ ਇੰਨਾ ਕਹਿੰਦਾ ਹੋਇਆ ਖੇਮਾ ਦਾ ਜੱਜ ਕਿਹਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੇਰਾ ਨਾਮ ਹੈ ਜੀ ਗੁਰਪਾਲ ਸਿੰਘ, ਪਿੰਡ ਹਰੀਵਾਲ ਬੇਲਾ, ਮਹਿੰਦਰੀ ਕਲਾਂ। ਦੇਖੋ ਜੀ, ਕੇਂਦਰੀ ਮੰਤਰੀ ਸਾਹਿਬ ਆ ਸਾਡੇ ਕੋਲ ਪਹੁੰਚੇ ਆ ਸੈਂਟਰ ਤੋਂ, ਸਾਡਾ ਪੂਰਾ ਜਿਹੜਾ ਏਰੀਆ ਉਹ ਦੇਖ ਕੇ ਆਏ ਆ ਤੇ ਉਹਨਾਂ ਨੇ ਸਾਨੂੰ ਇਹ ਉਮੀਦ ਜਤਾਈ ਹੈ ਕਿ ਅਸੀਂ ਆਉਣ ਵਾਲੇ ਸਮੇਂ 'ਚ ਤੁਹਾਡਾ ਜਿਹੜਾ ਇਹ ਪੂਰਾ ਹੜ੍ਹ ਜਿਹੜੀ ਮਾਰ ਪੈਂਦੀ ਹੈ, ਇਹਨੂੰ ਚੈਨਲਾਈਜ਼ ਕਰਕੇ ਬੰਨ੍ਹ ਨੂੰ ਪੱਕਾ ਕਰ ਦਿਆਂਗੇ। ਹਾਂਜੀ, ਅਸੀਂ ਸਾਰੇ ਆਪਣੇ ਪਿੰਡ ਵਾਸੀਆਂ ਵੱਲੋਂ ਉਹਨਾਂ ਦਾ ਸ਼ੁਕਰੀਆ ਕਰਦੇ ਹਾਂ ਕਿ ਸਾਡੇ ਕੋਲ ਆਇਆ ਤੇ ਸਾਨੂੰ ਆਸ਼ਵਾਸਨ ਦਵਾ ਕੇ ਗਏ ਆ ਕਿ ਆਉਣ ਵਾਲੇ ਸਮੇਂ 'ਚ ਉਹ ਬੰਨ੍ਹ ਨੂੰ ਪੱਕਾ ਕਰ ਦੇਣਗੇ, ਜਿਹਨੂੰ ਸਾਨੂੰ ਆਉਣ ਵਾਲੀ ਜਿਹੜੀ ਹੜ੍ਹਾਂ ਦੀ ਮਾਰ ਪੈਂਦੀ ਹੈ ਉਹ ਤੋਂ ਬਚਾਅ ਹੋਊਗਾ।